ਦੇਖੋ, ਇੰਡੀਆ ਗੱਠਜੋੜ ਦਾ ਪ੍ਰੋਟੈਸਟ ਸੀਗਾ ਜੀ Arvind Kejriwal ਜੀ ਦੀ ਜਿਹੜੀ ਇਲੀਗਲ, ਗੈਰ ਸੰਵਿਧਾਨਿਕ ਜਿਹੜੀ ਉਹਨਾਂ ਦੀ ਡਿਟੈਕਸ਼ਨ ਹੈ, ਡਿਟੈਂਸ਼ਨ ਨੂੰ ਲੈ ਕੇ, ਔਰ ਜਿਹੜੀ ਉਹਨਾਂ ਨੂੰ ਬੇਲ ਮਿਲੀ ਸੀ ਉਹਨੂੰ ਡਿਨਾਈ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜਸਟਿਸ ਡਿਲੇ ਵੀ ਹੋ ਰਿਹਾ, ਡਿਨਾਈ ਵੀ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਕ੍ਰਿਮੀਨਲ ਨੈਗਲੀਜੈਂਸ ਹੈ ਜੋ ਮੈਡੀਕਲ ਟ੍ਰੀਟਮੈਂਟ ਡਿਨਾਈ ਹੋ ਰਹੀ ਆ। ਜਿਹੜਾ ਡਾਇਬੀਟਿਕ ਪੇਸ਼ੈਂਟ ਹੈ 30 ਸਾਲ ਦਾ, ਉਹ ਹਸਪੀਟਲ ਐਡਮਿਟ ਕਰਕੇ ਕੰਟੀਨਿਊਸ ਗਲੂਕੋਜ਼ ਮੋਨੀਟਰਿੰਗ ਹੋਣੀ ਚਾਹੀਦੀ ਹੈ, ਡਾਈਟ ਐਡਜਸਟ ਹੋਣੀ ਚਾਹੀਦੀ ਹੈ, ਕਿਉਂਕਿ ਡਾਇਬੀਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈਗੀ ਆ ਜਿਹੜੀ ਸਾਰੇ ਵਾਈਟਲ ਆਰਗਨ, ਆਈਜ਼ ਤੇ, ਬ੍ਰੇਨ ਤੇ, ਹਾਰਟ ਤੇ, ਗੁਰਦਿਆਂ ਤੇ, ਸਾਰੇ ਤੇ ਅਸਰ ਕਰਦੀ ਹੈ। ਔਰ ਜਿਹੜਾ ਡੈਮੇਜ ਹੁੰਦਾ ਉਹ ਪਰਮਾਨੈਂਟ ਹੁੰਦਾ। ਜਦੋਂ ਵੀ ਸ਼ੂਗਰ ਉੱਪਰ ਜਾਂਦੀ ਹੈ ਜਾਂ ਨੀਚੇ ਜਾਂਦੀ ਹੈ, ਹਾਈਪਰਗਲਾਈਸੀਮੀਆ, ਹਾਈਪੋਗਲਾਈਸੀਮੀਆ, ਪਰਮਾਨੈਂਟ ਡੈਮੇਜ ਹੁੰਦਾ। ਇਹ ਕ੍ਰਿਮੀਨਲ ਨੈਗਲੀਜੈਂਸ ਹੈ। ਮੈਂ ਉਮੀਦ ਕਰਦਾ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਇਹਦੀ ਕੋਗਨੀਜੈਂਸ ਲਏਗੀ ਔਰ ਬਹੁਤ ਜਲਦੀ ਇਹਦੇ ਤੇ। ਦੇਖੋ, ਇੰਡੀਆ ਗੱਠਜੋੜ ਦਾ ਪ੍ਰੋਟੈਸਟ ਸੀਗਾ ਜੀ Arvind Kejriwal ਜੀ ਦੀ ਜਿਹੜੀ ਇਲੀਗਲ, ਗੈਰ ਸੰਵਿਧਾਨਿਕ ਜਿਹੜੀ ਉਹਨਾਂ ਦੀ ਡਿਟੈਕਸ਼ਨ ਹੈ, ਡਿਟੈਂਸ਼ਨ ਨੂੰ ਲੈ ਕੇ, ਔਰ ਜਿਹੜੀ ਉਹਨਾਂ ਨੂੰ ਬੇਲ ਮਿਲੀ ਸੀ ਉਹਨੂੰ ਡਿਨਾਈ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜਸਟਿਸ ਡਿਲੇ ਵੀ ਹੋ ਰਿਹਾ, ਡਿਨਾਈ ਵੀ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਕ੍ਰਿਮੀਨਲ ਨੈਗਲੀਜੈਂਸ ਹੈ ਜੋ ਮੈਡੀਕਲ ਟ੍ਰੀਟਮੈਂਟ ਡਿਨਾਈ ਹੋ ਰਹੀ ਆ। ਜਿਹੜਾ ਡਾਇਬੀਟਿਕ ਪੇਸ਼ੈਂਟ ਹੈ 30 ਸਾਲ ਦਾ, ਉਹ ਹਸਪੀਟਲ ਐਡਮਿਟ ਕਰਕੇ ਕੰਟੀਨਿਊਸ ਗਲੂਕੋਜ਼ ਮੋਨੀਟਰਿੰਗ ਹੋਣੀ ਚਾਹੀਦੀ ਹੈ, ਡਾਈਟ ਐਡਜਸਟ ਹੋਣੀ ਚਾਹੀਦੀ ਹੈ, ਕਿਉਂਕਿ ਡਾਇਬੀਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈਗੀ ਆ ਜਿਹੜੀ ਸਾਰੇ ਵਾਈਟਲ ਆਰਗਨ, ਆਈਜ਼ ਤੇ, ਬ੍ਰੇਨ ਤੇ, ਹਾਰਟ ਤੇ, ਗੁਰਦਿਆਂ ਤੇ, ਸਾਰੇ ਤੇ ਅਸਰ ਕਰਦੀ ਹੈ। ਔਰ ਜਿਹੜਾ ਡੈਮੇਜ ਹੁੰਦਾ ਉਹ ਪਰਮਾਨੈਂਟ ਹੁੰਦਾ। ਜਦੋਂ ਵੀ ਸ਼ੂਗਰ ਉੱਪਰ ਜਾਂਦੀ ਹੈ ਜਾਂ ਨੀਚੇ ਜਾਂਦੀ ਹੈ, ਹਾਈਪਰਗਲਾਈਸੀਮੀਆ, ਹਾਈਪੋਗਲਾਈਸੀਮੀਆ, ਪਰਮਾਨੈਂਟ ਡੈਮੇਜ ਹੁੰਦਾ। ਇਹ ਕ੍ਰਿਮੀਨਲ ਨੈਗਲੀਜੈਂਸ ਹੈ। ਮੈਂ ਉਮੀਦ ਕਰਦਾ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਇਹਦੀ ਕੋਗਨੀਜੈਂਸ ਲਏਗੀ ਔਰ ਬਹੁਤ ਜਲਦੀ ਇਹਦੇ ਤੇ। ਦੇਖੋ, ਇੰਡੀਆ ਗੱਠਜੋੜ ਦਾ ਪ੍ਰੋਟੈਸਟ ਸੀਗਾ ਜੀ Arvind Kejriwal ਜੀ ਦੀ ਜਿਹੜੀ ਇਲੀਗਲ, ਗੈਰ ਸੰਵਿਧਾਨਿਕ ਜਿਹੜੀ ਉਹਨਾਂ ਦੀ ਡਿਟੈਕਸ਼ਨ ਹੈ, ਡਿਟੈਂਸ਼ਨ ਨੂੰ ਲੈ ਕੇ, ਔਰ ਜਿਹੜੀ ਉਹਨਾਂ ਨੂੰ ਬੇਲ ਮਿਲੀ ਸੀ ਉਹਨੂੰ ਡਿਨਾਈ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜਸਟਿਸ ਡਿਲੇ ਵੀ ਹੋ ਰਿਹਾ, ਡਿਨਾਈ ਵੀ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਕ੍ਰਿਮੀਨਲ ਨੈਗਲੀਜੈਂਸ ਹੈ ਜੋ ਮੈਡੀਕਲ ਟ੍ਰੀਟਮੈਂਟ ਡਿਨਾਈ ਹੋ ਰਹੀ ਆ। ਜਿਹੜਾ ਡਾਇਬੀਟਿਕ ਪੇਸ਼ੈਂਟ ਹੈ 30 ਸਾਲ ਦਾ, ਉਹ ਹਸਪੀਟਲ ਐਡਮਿਟ ਕਰਕੇ ਕੰਟੀਨਿਊਸ ਗਲੂਕੋਜ਼ ਮੋਨੀਟਰਿੰਗ ਹੋਣੀ ਚਾਹੀਦੀ ਹੈ, ਡਾਈਟ ਐਡਜਸਟ ਹੋਣੀ ਚਾਹੀਦੀ ਹੈ, ਕਿਉਂਕਿ ਡਾਇਬੀਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈਗੀ ਆ ਜਿਹੜੀ ਸਾਰੇ ਵਾਈਟਲ ਆਰਗਨ, ਆਈਜ਼ ਤੇ, ਬ੍ਰੇਨ ਤੇ, ਹਾਰਟ ਤੇ, ਗੁਰਦਿਆਂ ਤੇ, ਸਾਰੇ ਤੇ ਅਸਰ ਕਰਦੀ ਹੈ। ਔਰ ਜਿਹੜਾ ਡੈਮੇਜ ਹੁੰਦਾ ਉਹ ਪਰਮਾਨੈਂਟ ਹੁੰਦਾ। ਜਦੋਂ ਵੀ ਸ਼ੂਗਰ ਉੱਪਰ ਜਾਂਦੀ ਹੈ ਜਾਂ ਨੀਚੇ ਜਾਂਦੀ ਹੈ, ਹਾਈਪਰਗਲਾਈਸੀਮੀਆ, ਹਾਈਪੋਗਲਾਈਸੀਮੀਆ, ਪਰਮਾਨੈਂਟ ਡੈਮੇਜ ਹੁੰਦਾ। ਇਹ ਕ੍ਰਿਮੀਨਲ ਨੈਗਲੀਜੈਂਸ ਹੈ। ਮੈਂ ਉਮੀਦ ਕਰਦਾ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਇਹਦੀ ਕੋਗਨੀਜੈਂਸ ਲਏਗੀ ਔਰ ਬਹੁਤ ਜਲਦੀ ਇਹਦੇ ਤੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।